ਮੈਂ ਸਰਵੰਤ ਸਿੰਘ ਪੰਦੇਰ ਦੋਵਾਂ ਫੋਰਮਾਂ ਵੱਲੋਂ ਜਿਹੜਾ ਸ਼ੰਭੂ ਥਾਣੇ ਅੱਗੇ ਇੱਕ ਦਿਨ ਦਾ ਧਰਨਾ ਲਾ ਕੇ ਜਿਹੜਾ ਸ਼ੰਭੂ ਤੇ ਖਨੌਰੀ ਉਸ ਜ਼ਬਰ ਕੀਤਾ ਸੀਗਾ ਉਸ ਜ਼ਬਰ ਦੇ ਵਿਰੁੱਧ ਆਵਾਜ਼ ਚੱਕਣੀ ਸੀਗੀ ਜਿਨ੍ਹਾਂ ਅਧਿਕਾਰੀਆਂ ਨੇ ਆਗੂਆਂ ਤੇ ਤਸ਼ੱਦਦ ਕੀਤਾ ਕਿਸਾਨਾਂ ਮਜ਼ਦੂਰਾਂ ਮਤਾਵਾਂ ਪੈਣਾ ਤੇ ਤਸ਼ੱਦਦ ਕੀਤਾ ਉਨ੍ਹਾਂ ਖਿਲਾਫ ਆਵਾਜ਼ ਚੁੱਕਣਾ ਖਿਲਾਫ ਕਾਰਵਾਈ ਹੋਵੇ ਹਰ ਤਰ੍ਹਾਂ ਦਾ ਸਮਾਨ ਟਰੈਕਟਰ ਟੌਲੀ ਤੋਂ ਲੱਗੇ ਜਿਹੜਾ ਸਰਕਾਰ ਨੇ ਖਰਾਬ ਕੀਤਾ ਹੈਗਾ ਉਹਦੀ ਪਰਭਾਈ ਦਾ ਸਵਾਲ ਸੀਗਾ ਇਹ আর ਇਹਦੇ ਨਾਲ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਨੂੰ ਲੈ ਕੇ ਜਿਹੜਾ ਸ਼ੰਭੂ ਠਾਣੇ ਅੱਗੇ ਲੱਗਣਾ ਸੀਗਾ ਧਰਨਾ ਉਹਨੂੰ ਖਤਮ ਕਰਾਉਣ ਵਾਸਤੇ ਮੈਂ ਜਿਵੇਂ ਤੁਹਾਨੂੰ ਕੱਲ ਵੀ ਕਿਹਾ ਸੀਗਾ ਕਿ ਭਗਵੰਤ ਮਾਨ ਦੇ ਰਾਜ ਨਹੀਂ ਹੈਗਾ ਇਹ ਪੁਲਸ ਰਾਜ ਬਣਾ ਦਿੱਤਾ ਗਿਆ ਕੇਂਦਰ ਤੇ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਨੇ ਰਲ ਕੇ ਅੱਜ ਪੁਲਸ ਰਾਜ ਬਣਾਇਆ ਗਿਆ ਵਾ ਔਰ ਉਹਦੇ ਤਹਿਤੀ ਅੱਜ ਸਵੇਰੇ ਬਹੁਤ ਸਾਰੇ ਦਰਜਣ ਕਿਸਾਨ ਲੀਡਰਾਂ ਨੂੰ ਘਰੋਂ ਗ੍ਰਿਫਤਾਰ ਕਰ ਲਿਆ ਗਿਆ ਜਿਵੇਂ ਮਨਜੀਤ ਸਿੰਘ ਰਾਏ ਆ ਦਲਵਾਰ ਸਿੰਘ ਗੇਲਿਆ ਇਸ ਤਰੀਕੇ ਨਾਲ ਹਰਵਿੰਦਰ ਸਿੰਘ ਮਸਾਣੀਆਂ ਵਾ ਕਾਕਾ ਸਿੰਘ ਕੋਟਲਾਵਾ ਔਰ ਡਲਿਆਲ ਸਾਹਿਬ ਨੂੰ ਕਰੇ ਡਿਟੇਨ ਕੀਤਾ ਗਿਆ ਵਾ ਹਰ ਦੋ ਝੰਡੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਤਰੀਕੇ ਨਾਲ ਲਗਭਗ ਕਹਿ ਲੋ ਪੂਰੇ ਪੰਜਾਬ ਦੇ ਅੰਦਰ ਬਹੁਤ ਸਾਰੇ ਸ਼ਾਇਦ ਨਾਂ ਰਹਿ ਵੀ ਜਾਣ ਦਰਜਨਾ ਗ੍ਰਿਫਤਾਰੀਆਂ ਜ਼ਿਲੇ ਵਾਲੇ ਜੋਨਾ ਵਾਲੇ ਆਗੂਆਂ ਦੀਆਂ ਕੀਤੀਆਂ ਲਗਾਤਾਰ ਛਾਪੇ ਮਾਰੀ ਜਾ ਰਹੀ ਹੈਗੀ ਆ ਅਸੀਂ ਜਿਹੜਾ ਦੋਆ ਫੋਰਮ ਨੇ ਫੈਸਲਾ ਕੀਤਾ ਵੀ ਕੱਲ ਪੰਜਾਬੀਓ ਇਸ ਪੁਲਿਸ ਰਾਜ ਦੇ ਖਿਲਾਫ ਆਵਾਜ਼ ਚੱਕਣ ਲਈ ਇਸ ਜ਼ਬਰ ਦੇ ਖਿਲਾਫ ਆਵਾਜ਼ ਚੱਕਣੀ ਔਰ ਜਮਹੂਰੀਅਤ ਬਹਾਲ ਕਰ ਲਈ ਜੜਾ ਵਾ ਸਾਨੂੰ ਪਿੰਡਾਂ ਤੋਂ ਨਿਕਲ ਕੇ ਸ਼ੰਭੂ ਵੱਲ ਸ਼ੰਭੂ ਥਾਣੇ ਵੱਲ ਨੂੰ ਚਾਲੇ ਪਾਉਣੇ ਚਾਹੀਦੇ ਔਰ ਜਿੱਥੇ ਸਰਕਾਰ ਜ਼ਬਰ ਕਰਕੇ ਰੋਕਦੀ ਆ ਉਥੇ ਸਾਡਾ ਪੀਸਫੁਲੀ ਢੰਗ ਨਾਲ ਪ੍ਰਦਰਸ਼ਨ ਹੋਣਾ ਚਾਹੀਦਾ ਇਹ ਦੋਆ ਫੋਰਮ ਨੇ ਫੈਸਲਾ ਕੀਤਾ ਕੱਲ ਸਾਨੂੰ ਸ਼ੰਭੂ ਜੜਾ ਥਾਣੇ ਧਰਨਾ ਲਗਾ ਲਾਉਣਾ ਉਧਰ ਨਿਕਲਣਾ ਚਾਹੀਦਾ ਤਾਂ ਜਿੱਥੇ ਸਰਕਾਰ ਜਬਰ ਕਰਕੇ ਰੋਕਾ ਲਾਉਂਦੀ ਆ ਉੱਥੇ ਫਿਰ ਆਪਣਾ ਪ੍ਰਦਰਸ਼ਨ ਸ਼ੁਰੂ ਕਰ ਦੇਣਾ ਚਾਹੀਦਾ ਪੀਸਫੁਲੀ ਟੰਗ ਨਾਲ ਇਹਦੇ ਨਾਲ ਨਾਲ ਜਿਹੜਾ ਭਗਵੰਤ ਮਾਨ ਆ ਜਿਹੜਾ ਰਚ ਰਿਹਾ ਹੈਗਾ ਪਾਣੀ ਵਾਲੇ ਮੁੱਦੇ ਤੇ ਜੋ ਕੁਝ ਵੀ ਕਰ ਰਿਹਾ ਹੈਗਾ ਜਦੋਂ ਸੇਫਟੀ ਡੈਮ ਐਕਟ ਆਇਆ ਸੀ 2021 ਤੋਂ ਬਾਅਦ ਉਦੋਂ ਤੱਕ ਪਾਰਲੀਮੈਂਟ ਵਿੱਚ ਇੱਕ ਵੀ ਸ਼ਬਦ ਨਹੀਂ ਸੀ ਕਿਹਾ ਗਿਆ ਸੋ ਕੇਂਦਰ ਇਹਦੀ ਚੀਚੀ ਤੇ ਲਹੂ ਲਾ ਕੇ ਇਹਨੂੰ ਸ਼ਹੀਦ ਕਰਨਾ ਚਾਹੁੰਦੀ ਹੈ ਇਹ ਕੁਝ ਵੀ ਨਹੀਂ ਹੈਗਾ ਇਹਦੀਆਂ ਗੱਲਾਂ ਵਿੱਚ ਤੋਂ ਅਸੀਂ ਮੀਡੀਆ ਨੂੰ ਕਹਾਂਗੇ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸਾਡੀਆਂ ਵੀਡੀਓ ਵੀ ਚਲਾ ਦਿਓ ਅਸੀਂ ਭਗਵੰਤ ਮਾਨ ਸਰਕਾਰ ਦੇ ਹਰ ਤਰ੍ਹਾਂ ਦਾ ਜ਼ੁਲਮ ਜ਼ਬਰ ਸਬਰ ਨਾ ਸਵਾਂਗੇ ਸਿਰ ਕਲਮ ਦਾ ਹੋਊਗਾ ਭਗਵੰਤ ਮਾਨ ਜੀ ਪਰ ਤੁਹਾਡੇ ਗਾੜੀ ਚੁੱਕੂਗਾ ਨਹੀਂ ਔਰ ਯਾਦ ਰੱਖਿਓ ਪੰਜਾਬੀਆਂ ਤੋਂ ਵੱਡਾ ਕੋਈ ਨਹੀਂ ਹੈ ਪੰਜਾਬ ਜਾਬਰਾਂ ਦਾ ਪਹਿਲੋਂ ਵੀ ਜਵਾਬ ਦਿੰਦਾ ਰਿਹਾ ਤੇ ਅੱਗੇ ਵੀ ਜਵਾਬ ਪੀਸਫੁਲੀ ਟੰਗਣਾ ਪਰਮਨ ਟੰਗਣਾ ਦਿੰਦਾ ਰਹੇਗਾ ਪੰਜਾਬੀਆਂ ਨੂੰ ਇਹ ਅਪੀਲ ਕਰਦੇ ਆ ਵੀ ਇਸ ਜ਼ਬਰ ਦੇ ਵਿਰੁੱਧ ਉਠੋ ਆਵਾਜ਼ ਉਠੋ ਤੇ ਘਰਾਂ ਤੋਂ ਨਿਕਲੋ ਧੰਨਵਾਦ